ਘੰਟਾ ਘੰਟਾ ਹੋ ਗਏ ਖੜੇ ਆ, 2-2 ਘੰਟਾ ਹੋ ਗਏ ਖੜੇ ਆ। ਪੇਸ਼ੈਂਟ ਕੁਝ ਬੋਲ ਰਿਹਾ ਵੀ 2-2 ਘੰਟੇ ਬੱਚਿਆਂ ਦੀ ਇੱਥੇ ਲਾਈਨ ਨਹੀਂ ਜੀ ਲੱਗਣੀ।
ਨਹੀਂ ਸਰ, ਇੱਥੇ ਨਹੀਂ ਜੀ। ਬੱਚਿਆਂ ਦੀ ਉਧਰ ਨਹੀਂ ਜੀ।
ਤੁਸੀਂ ਨਾ ਲਿਖ ਕੇ ਇੱਥੇ ਬੋਰਡ ਤੇ ਇੱਕ ਲਾਓ, ਤੁਸੀਂ ਪੁੱਛੋ ਕਿਸੇ ਨੂੰ ਜਦੋਂ ਤੁਹਾਡੇ ਕੋਲ ਲੱਗੇ ਇਹ ਬੱਚਿਆਂ ਦਾ ਜਿਹੜਾ ਲੱਗ, ਹਾਂ, ਇਹਨਾਂ ਨੂੰ ਥੋੜਾ ਜਿਹਾ
ਆਹ ਕਰਾ ਸਰ ਸਾਰੇ ਚ।
ਠੀਕ ਹੈ। ਕੀ ਹੋ ਗਿਆ ਹੈਗਾ ਤੁਹਾਡਾ? ਬਸ ਇਹਦਾ ਤੁਸੀਂ ਲਿਖ ਕੇ ਦਿੱਤਾ ਨਹੀਂ ਹੈਗਾ।
ਲੈਬ ਸਰ ਅੱਗੇ ਇੱਥੇ ਐਕਸਰੇ।
ਦੇਖੋ, ਕਮੀਆਂ ਜਿੱਥੇ ਮਰਜ਼ੀ ਆਪਾਂ ਕੱਢਣ ਜਾਈਏ, ਕਮੀਆਂ ਤਾਂ ਕਿਤੇ ਵੀ ਆਪਾਂ ਕੱਢ ਸਕਦੇ ਹਾਂ। ਸੋ ਉਹਨੂੰ ਦਰੁਸਤ ਕਰਨ ਲਈ ਅਸੀਂ ਅੱਜ ਜਿਹੜਾ ਕਿ ਬਿਨਾਂ ਦੱਸੇ ਇੱਥੇ APGN 'ਚ ਪਹੁੰਚੇ ਹਾਂ। ਮੇਰੇ ਨਾਲ SMO ਸਾਹਿਬ ਬੈਠੇ ਆ ਤੇ ਨਾਲ ਮੇਰੇ ਇੱਥੇ ਰਾਜਪੁਰੇ ਤੋਂ ਮਿਊਨਿਟੀ ਕਮਿਸ਼ਨ ਪੰਜਾਬ ਦੇ ਮੈਂਬਰ ਇਸਲਾਮ ਅਲੀ ਜੀ ਨੇ। ਸੋ ਅੱਜ ਜਿਹੜੀ ਥੋੜ੍ਹੀ ਥੋੜ੍ਹੀ ਕਮੀਆਂ ਸਾਨੂੰ ਲੱਗੀਆਂ, ਕੋਈ ਇੱਕ ਤਾਂ ਸਾਨੂੰ ਸਫਾਈ ਦੀ ਥੋੜ੍ਹੀ ਜਿਹੀ ਲੱਗੀ ਹੈ ਇੱਥੇ, ਕਿਉਂਕਿ ਕਿਤੇ ਨਾ ਕਿਤੇ ਪਾਰਕ ਜ਼ਿਆਦਾ ਆ, ਪਰ ਉਹ ਕਿਤੇ ਮੈਟਰ ਨਹੀਂ ਕਰਦੀਆਂ, ਥੋੜ੍ਹੀ ਘੱਟ ਇਸ ਕਰਕੇ ਕਰਦੀਆਂ ਕਿਉਂਕਿ ਅੱਜ ਕੱਲ੍ਹ ਜਿਹੜਾ ਪਤਝੜ ਦਾ ਮੌਸਮ ਹੈ ਅਤੇ ਉਹ ਮੌਸਮ ਕਰਕੇ ਥੋੜ੍ਹਾ ਜਿਹਾ ਸਾਨੂੰ ਸਫਾਈ ਜ਼ਿਆਦਾ ਰੱਖਣ 'ਚ ਦਿੱਕਤ ਆਉਂਦੀ ਆ। ਪਰ ਇੱਕ ਦੋ ਲੱਗਿਆ ਸਾਨੂੰ, ਮੈਂ SMO ਸਾਹਿਬ ਨਾਲ ਗੱਲ ਕੀਤੀ ਆ ਵੀ ਆਪਾਂ ਇੱਕ ਦੋ ਵਿੰਡੋ ਜਿਹੜੀ ਆ OPD ਦੀ, ਉਹਨੂੰ ਵਾਧੂ ਖੁਲਾਈਏ ਤਾਂ ਕਿ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਆ, ਜਿਨ੍ਹਾਂ ਨੂੰ ਕੋਈ ਦਿੱਕਤ ਆਉਂਦੀ ਆ, ਉਹਨੂੰ ਅਸੀਂ ਬੜੇ ਈਜ਼ੀਲੀ ਕਵਰ ਕਰ ਸਕੀਏ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਸਰਕਾਰ ਵੱਲੋਂ ਬਹੁਤ ਹੀ ਜਿਹੜੀ ਸਿਹਤ ਸੇਵਾਵਾਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਇੱਕ ਜੰਗੀ ਪੱਧਰ 'ਤੇ ਕੰਮ ਕੀਤਾ ਜਾ ਰਿਹਾ। ਸੋ ਅਸੀਂ ਕਿਤੇ ਨਾ ਕਿਤੇ ਸਾਡੇ ਸਟਾਫ ਵੱਲੋਂ ਜਾਂ ਕਿਤੇ ਅਣਜਾਣਪਣੇ 'ਚ ਕੋਈ ਮਾੜੀ ਕੁਤਾਹੀ ਰਹਿ ਜੇ, ਇਸ ਲਈ ਅਸੀਂ ਟਾਈਮ ਟੂ ਟਾਈਮ ਸਾਡੇ ਡਾਕਟਰ ਬਲਵੀਰ ਜੀ ਦੇ ਦਿਸ਼ਾ ਨਿਰਦੇਸ਼ 'ਤੇ, ਸੋ ਮਾਨ ਸਾਹਿਬ ਦੇ, ਸੋ ਇਹਨਾਂ ਦੀ ਸੋਚ 'ਤੇ ਪਹਿਰਾ ਕਰ ਦਿੰਦੇ ਹੋਏ ਅਸੀਂ ਕਿਤੇ ਨਾ ਕਿਤੇ ਉਹ ਹਸਪੀਟਲ 'ਚ ਵਿਜ਼ਿਟ ਕਰਦੇ ਹਾਂ ਤਾਂ ਕਿ ਸਾਨੂੰ ਉੱਥੇ ਦੇ ਪਤਾ ਲੱਗੇ ਕੋਈ ਮਿਸਟੇਕ ਹੈ, ਕੋਈ ਕਮੀ ਆ, ਤਾਂ ਲੋਕਾਂ ਨਾਲ ਗੱਲਬਾਤ ਵੀ ਕਰੀਦੀ ਆ ਵੀ ਹਾਂ ਜੀ, ਕੋਈ ਦੱਸੋ ਤੁਹਾਨੂੰ ਕੋਈ ਹੈ। ਠੀਕ ਹੈ, ਛੋਟੀ ਛੋਟੀ ਜਿਹੜੀ ਕਿਤੇ ਨਾ ਕਿਤੇ ਕਮੀ ਰਹਿੰਦੀ ਆ, ਉਹਨੂੰ ਦੂਰ ਕਰਨ ਦੀ ਅਸੀਂ ਜਲਦ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਹਸਪੀਟਲ APGN ਮੇਰਾ ਆਪਣੇ ਘਰ ਪਰਿਵਾਰ ਦਾ, ਕਿਉਂਕਿ ਮੇਰੇ ਨੇੜੇ ਹੀ ਆ, ਮੈਂ ਇੱਥੋਂ ਦੂਰ ਨਹੀਂ ਹੈਗਾ। ਸੋ ਸਾਰੇ ਪੰਜਾਬ ਦੀ ਜਿੱਥੇ ਪਾਰਟੀ ਨੇ ਜ਼ਿੰਮੇਵਾਰੀ ਲਾਈ ਆ, ਇਹ ਤਾਂ ਆਪਣਾ ਲੋਕਲ ਹੈ।
ਕੁਝ ਸਰ ਮਰੀਜ਼ਾਂ ਦੀ ਸ਼ਿਕਾਇਤਾਂ ਸੀ, ਜਿਵੇਂ ਸੀਟੀ ਸਕੈਨ ਬੰਦ ਹੈ, ਪੱਖੇ ਬੰਦ ਪਏ ਸੀਗੇ।
ਜੀ।
CT scan.
CT scan ਨਹੀਂ, ਉਹਦਾ ਇੱਕ ਟਾਈਮਿੰਗ ਹੈ ਜੀ। ਟਾਈਮਿੰਗ ਦਾ ਜਿਵੇਂ ਹੁਣ ਪੇਸ਼ੈਂਟ ਆਉਂਦੇ ਅਲਟਰਾਸਾਊਂਡ ਵਗੈਰਾ ਕੋਈ ਆਉਂਦੇ, ਅਲਟਰਾਸਾਊਂਡ ਦੇ ਸੀਗੇ ਉਹ ਪੇਸ਼ੈਂਟ ਜਿਹੜਾ ਤੁਹਾਡੇ ਤੁਸੀਂ ਦੇਖਿਆ ਖੜੇ ਸੀਗੇ।
ਇੱਕ ਬੰਦੇ ਨੇ ਕਿਹਾ ਜੀ ਮੈਂ 6 ਦਿਨ ਤੋਂ ਲਗਾਤਾਰ ਆ ਰਿਹਾ।
ਹਾਂ, ਨਹੀਂ, ਉਹ 6 ਦਿਨ ਵਾਲਾ ਤਾਂ ਨਹੀਂ ਹੈਗਾ ਕੋਈ ਗੱਲ ਨਹੀਂ, ਪਰ ਉਹ ਹੁੰਦਾ ਆ ਕਈ ਵਾਰੀ ਕੋਈ ਇਸ਼ੂ ਹੋ ਜਾਂਦਾ ਆ, ਕੋਈ ਕਾਰਨ ਹੋ ਜਾਂਦਾ, ਕਿਉਂਕਿ ਜਿਹੜੇ ਹਾਇਰ ਕੀਤੇ ਹੋਏ ਆ ਬਾਹਰੋਂ ਡਾਕਟਰ, ਉਹਨਾਂ ਦਾ ਟਾਈਮਿੰਗ ਹੈ ਜਿਹੜਾ 2 ਤੋਂ 3 ਤੱਕ ਦਾ ਟਾਈਮ ਆ। ਪਰ ਮੈਂ ਉਹ ਡਾਕਟਰ ਸਾਹਿਬ ਨਾਲ ਗੱਲ ਕਰਕੇ ਉਹਨੂੰ ਥੋੜ੍ਹੇ ਨੂੰ ਸਮੇਂ ਨੂੰ ਵਧਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜੇ ਪੇਸ਼ੈਂਟ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਇੱਕ ਸਰ ਫਾਇਰ ਸੇਫਟੀ ਸਿਸਟਮ ਦੀ ਗੱਲ ਕਰੀਏ ਤਾਂ ਫਾਇਰ ਸੇਫਟੀ ਸਿਸਟਮ ਜਿਹੜਾ ਉਹ ਸਾਰਾ ਹੀ ਆਊਟਡੇਟਡ ਹੈ।
सर, वो तारें जब चोरी हुई हैं तो उसको रिप्लेस करने में बहुत पैसा खर्च हो गया।
ਕਿਉਂਕਿ ਮੈਨੂੰ ਹੁਣੇ ਜਿਹੜੀ ਇਹ ਜਾਣਕਾਰੀ ਮਿਲੀ ਆ, SMO ਸਾਹਿਬ ਨੇ ਦੱਸਿਆ ਵੀ ਥੋੜ੍ਹੀ ਜਿਹੀ ਇੱਥੇ ਚੋਰੀ ਦੀ ਜਿਹੜੀ ਆ ਘਟਨਾਵਾਂ ਥੋੜ੍ਹੀ ਜ਼ਿਆਦਾ ਹੋਈਆਂ, ਉਹਦੇ ਬਾਰੇ ਵੀ ਅਸੀਂ ਗੱਲ ਕਰਦੇ ਹਾਂ ਬਾਅਦ 'ਚ ਵੀ। ਉਹਦੇ ਨਾਲ ਜਿਵੇਂ CCTV ਵੀ ਇਹਨਾਂ ਨੇ ਦੁਬਾਰੇ ਲਵਾਏ ਆ ਨਹੀਂ ਉਹ ਤਰੀਕੇ ਉਹਦੇ ਨਾਲ, ਉਹਦੇ ਕਰਕੇ ਵੀ ਫਾਇਰ ਬ੍ਰਿਗੇਡ ਜਿਹੜੀ ਉਹ 'ਤੇ ਦਿੱਕਤ ਉਹ 'ਚ ਥੋੜ੍ਹਾ ਜਿਹਾ ਸਾਹਮਣਾ ਕਰਨਾ ਪਿਆ, ਪਰ ਪਰਮਾਤਮਾ ਕਰੇ ਸਾਨੂੰ ਚਲੋ ਇੱਦਾਂ ਦਾ ਕੋਈ ਕੁਤਾਹੀ ਨਹੀਂ ਵਰਤੀ, ਪਰ ਅਸੀਂ ਇਹਦੇ ਲਈ ਚੁਕੰਨੇ ਰਹਾਂਗੇ ਅੱਗੇ ਤੋਂ।
ਕੋਈ ਅੱਗੇ ਇਨ ਫਿਊਚਰ ਪੁਲਿਸ ਪੋਸਟ ਵੀ ਇੱਥੇ ਦਿੱਤੀ ਜਾ ਰਹੀ, ਜਿਵੇਂ ਡੇਰਾਬੱਸੀ ਬਹੁਤ ਵੱਡਾ ਕਾਂਡ ਹੋਇਆ ਜੀ।
ਦੇਖੋ, ਪਤਾ ਕੀ ਗੱਲ ਹੁੰਦੀ ਹੈ, ਜਿਵੇਂ ਸਾਡੇ ਡਾਕਟਰ ਸਾਹਿਬ ਦੀ ਤੁਸੀਂ ਸੁਣਿਆ ਹੋਣਾ ਸਟੇਟਮੈਂਟ ਵੀ 2008 ਤੋਂ ਜਿਹੜੇ ਇੱਕ ਕਾਨੂੰਨ ਆ ਵੀ ਜੇ ਹਸਪੀਟਲ ਇੱਕ ਭਾਈ ਕਨ੍ਹਈਆ ਦੀ ਦੇ ਸੇਵਾ ਦੀ ਤਰ੍ਹਾਂ ਆ, ਜਦੋਂ ਇਹਦੇ ਚਾਰ ਦੀਵਾਰੀ 'ਚ ਕੋਈ ਐਂਟਰ ਹੋ ਗਿਆ ਤਾਂ ਇਹ ਸਰਬ ਸਾਂਝਾ ਆ, ਇਹਦੇ ਲਈ ਕੋਈ ਨਹੀਂ ਹੈਗਾ। ਇੱਥੇ ਸਿਰਫ ਪੇਸ਼ੈਂਟ ਅਤੇ ਡਾਕਟਰ ਦਾ ਇੱਕ ਆਪਸ 'ਚ ਰਿਸ਼ਤਾ ਆ, ਉਹਦੇ ਲਈ ਕੋਈ ਨਹੀਂ ਹੈਗਾ ਕੌਣ ਬੇਗਾਨਾ ਕੌਣ ਆਪਣਾ। ਪਰ ਜਿਹੜੇ ਇਹੋ ਜਿਹੇ ਕਈ ਵਾਰੀ ਅਨਸਰ ਹੁੰਦੇ ਆ, ਕੋਈ ਜਿਹੜੀ ਦੁਵਿਧਾ ਪੈਦਾ ਕਰਦੇ ਆ, ਹਸਪੀਟਲ ਜਾ ਕੇ ਮਾਹੌਲ ਕ੍ਰੀਏਟ ਕਰਦੇ ਆ, ਤਾਂ ਉਹਦੇ ਖਿਲਾਫ ਉੱਥੇ ਵੀ ਜਿਹੜਾ ਮਾਮਲਾ ਦਰਜ ਕੀਤਾ ਗਿਆ ਅਤੇ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੋਊਗਾ। ਬਾਕੀ ਰਹੀ ਸਿਕਿਉਰਿਟੀ ਦੀ ਗੱਲ ਹੈ, ਉਹ 'ਤੇ ਵੀ ਅਸੀਂ ਵਿਚਾਰ ਕਰ ਰਹੇ ਹਾਂ, ਸਰਕਾਰ ਇਹ 'ਤੇ ਜ਼ਰੂਰ ਧਿਆਨ ਦੇ ਰਹੀ ਹੈ ਵੀ ਇਹਨੂੰ ਕਿਤੇ ਨਾ ਕਿਤੇ ਅਸੀਂ ਇਹ ਪ੍ਰਬੰਧ ਕਰ ਪਾਈਏ ਜਲਦੀ।
ਇਹਨਾਂ ਸਭ ਤੋਂ ਵੱਡੀ ਸਮੱਸਿਆ ਇਹ ਹੁੰਦੀ ਹੈ ਇੱਥੇ ਬਾਹਰ ਜਿਹਨਾਂ ਦੁਕਾਨਾਂ ਹਾਂ ਇਹਦੇ ਵਾਲੀਆਂ ਮੈਡੀਸਨ ਵਾਲੀਆਂ, ਉੱਥੇ ਐਂ ਲੱਗਦਾ ਦੇਖਣ ਨੂੰ ਵੀ ਇਹ ਮੈਡੀਸਨ ਦੀ ਦੁਕਾਨ ਨਹੀਂ, ਇੱਥੇ ਅਸੀਂ ਸਬਜ਼ੀ ਮੰਡੀ 'ਚ ਖੜ੍ਹੇ ਹਾਂ।
ਜੀ।
ਜਿਹੜੇ ਪੇਸ਼ੈਂਟ ਦੇ ਉੱਪਰ ਹੈਗੇ ਆ ਆਪਣਾ ਉਹਨਾਂ ਦੇ ਦੇਖਭਾਲ ਵਾਸਤੇ, ਉਹ ਜਦੋਂ ਦਵਾਈ ਲੈਣ ਜਾਂਦੇ ਆ ਬਾਹਰ, ਉਹਨਾਂ ਨੂੰ ਐਂ ਨਹੀਂ ਸਮਝ ਆਉਂਦੀ ਵੀ ਸਾਡੇ ਨਾਲ ਬਣ ਕੀ ਰਿਹਾ। 25-25 ਬੰਦੇ ਉੱਥੇ ਆਵਾਜ਼ਾਂ ਮਾਰਨ ਵਾਲੇ ਖੜ੍ਹੇ ਆ, ਧੱਕੇ ਨਾਲ ਖਿੱਚ ਕੇ ਦੁਕਾਨਾਂ ਤੋਂ ਬਾਹਰ ਅੰਦਰ ਵਾੜਦੇ ਆ। ਉਹਦੇ ਵਾਸਤੇ ਤੁਸੀਂ ਕਿਰਪਾ ਕਰੋ ਜੀ ਕੋਈ ਨਾ ਕੋਈ, ਅਸੀਂ ਕਈ ਵਾਰੀ ਆਵਾਜ਼ ਉਠਾ ਚੁੱਕੇ ਹਾਂ ਜੀ ਇਹ।
ਇਹ ਮੈਨੂੰ ਵੀ, ਮੈਂ ਹੁਣ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਵੀ ਮੈਂ ਬਾਹਰ ਦਾ ਨਹੀਂ ਹੈਗਾ, ਮੈਂ ਲੋਕਲ ਹਾਂ, ਕਿਉਂਕਿ ਮੇਰਾ ਚਲੋ ਹੁਣ ਆਪਾਂ ਨੂੰ ਪਾਰਟੀ ਨੇ ਸੇਵਾ ਦਿੱਤੀ ਹੈ, ਆਪਾਂ ਤੁਹਾਡੇ ਇੱਥੇ ਹਾਜ਼ਰ ਹਾਂ। ਇਹ ਚੀਜ਼ ਮੈਂ ਪਹਿਲਾਂ ਵੀ ਨੋਟ ਕੀਤੀ ਹੈ ਵੀ ਇੱਥੇ ਥੋੜ੍ਹਾ ਜਿਹਾ ਅਜੀਬ ਜਿਹਾ ਮਾਹੌਲ ਲੱਗਦਾ। ਇਸ 'ਤੇ ਮੈਂ ਜਿਹੜਾ ਅੱਜ ਆਉਣ ਦਾ ਮੇਰਾ ਮਤਲਬ ਹੈ, ਇਹ 'ਤੇ ਮੈਂ ਬਹੁਤ ਖਾਸ ਤਰ੍ਹਾਂ ਧਿਆਨ ਅਸੀਂ ਦੇਣਾ ਹੈ। ਮੈਂ ਡਾਕਟਰ ਸਾਹਿਬ ਨਾਲ ਨੂੰ ਵੀ ਇਹ ਚੀਜ਼ ਨੂੰ ਚੁਕੰਨਾ ਕਰਾਊਂਗਾ, ਦੱਸੂੰਗਾ ਉਹਨਾਂ ਨੂੰ ਵੀ ਇੱਥੇ ਇਹ ਬਹੁਤ ਮਸਲਾ ਗੰਭੀਰ ਹੈ, ਕਿਉਂਕਿ ਇੱਕ ਅਜੀਬ ਜਿਹਾ ਜਦੋਂ ਤਾਂ ਇਹ ਸਰਕਾਰ ਨੇ ਸਾਰੀਆਂ ਦਵਾਈਆਂ ਫਰੀ ਅਤੇ ਇੱਕ ਫੈਸਿਲਿਟੀ ਸਿਹਤ ਸੇਵਾਵਾਂ ਦੀ ਦਿੱਤੀਆਂ, ਤਾਂ ਫਿਰ ਉਹਨੂੰ ਇਹ ਬਾਹਰ ਇੱਦਾਂ ਆਵਾਜ਼ਾਂ ਮਾਰ ਮਾਰ ਕੇ ਉਹਨੂੰ ਇਹ ਇੱਕ ਤਰ੍ਹਾਂ ਦਾ ਪ੍ਰਸ਼ਨ ਚਿੰਨ੍ਹ ਖੜ੍ਹਾ ਕਰਦੇ ਆ, ਤੋ ਕਿ ਜਿਹੜਾ ਕਿ ਚੰਗਾ ਨਹੀਂ ਹੈਗਾ।
ਤੁਸੀਂ
ਸਰ, OPD ਬਹੁਤ ਜ਼ਿਆਦਾ ਇੱਥੇ ਵਧੀਆ ਹੋ ਰਹੀ ਹੈ, ਪਰ ਇੱਕ ਥੋੜ੍ਹੀ ਸਮੱਸਿਆ ਕੀ ਹੈ ਕਿ ਹਸਪੀਟਲ ਦੇ ਅੰਦਰ ਪ੍ਰਾਈਵੇਟ ਜਿਹੜੀਆਂ ਉਹ ਐਂਬੂਲੈਂਸ ਖੜ੍ਹਦੀਆਂ ਨੇ, ਉਹਨਾਂ ਨੂੰ ਪਰਮਿਸ਼ਨ ਹੁੰਦੀ ਹੈ ਜੀ ਇੱਥੇ ਖੜ੍ਹਨ ਦੀ?
ਦੇਖੋ, ਜਿਹੜੀ 108 ਵਾਲੀ ਨਹੀਂ ਖੜੀਆਂ ਨੇ ਜੀ ਆਪਣੀਆਂ।
एम्बुलेंस सर एक नहीं सर, हमारे पास एम्बुलेंस की सर अवेलेबिलिटी नहीं है, बहुत
ਨਹੀਂ, ਪ੍ਰਾਈਵੇਟ ਐਂਬੂਲੈਂਸ ਖੜ੍ਹਦੀਆਂ ਜੀ ਘੱਟੋ ਘੱਟ 10।
ਦੇਖੋ, ਜੇ ਤਾਂ 108 ਵਾਲੀ ਜਿਵੇਂ ਗੌਰਮੈਂਟ ਦੇ ਅਧੀਨ ਚੱਲਦੀ ਹੈ, ਜੇ ਤਾਂ ਹੈਗੀ ਆ ਉਹਨਾਂ ਦੇ ਕੋਲ ਪਰਮਿਸ਼ਨ, ਫਿਰ ਤਾਂ ਉਹ ਖੜ੍ਹ ਸਕਦੀਆਂ,
बार लिख चुके हैं।
ਸਰ, ਪ੍ਰਾਈਵੇਟ ਖੜ੍ਹਦੀਆਂ ਜੀ ਉੱਥੇ, ਇੱਥੇ 10 ਘੱਟੋ ਘੱਟ
ਅਦਰ ਪ੍ਰਾਈਵੇਟ
ਸਰ ਉਹ ਕਿਰਾਇਆ ਵੀ ਮਨ ਮਰਜ਼ੀ ਤੇ ਲੈਂਦੇ ਆ ਜੀ।
ਹਸਪੀਟਲ ਦੇ ਅੰਦਰ ਮਨ ਮਰਜ਼ੀ ਦਾ ਕਿਰਾਇਆ ਲੈਂਦੇ ਆ।
ਨਹੀਂ, ਫਿਰ ਉਹਦੇ 'ਤੇ ਬਣਦੀ ਕਾਰਵਾਈ ਹੋਊਗੀ।
ਕਦੀ ਹੋਈ ਨਹੀਂ ਸਰ, 3 ਮਹੀਨੇ ਹੋ ਗਏ
ਉੱਥੇ
ਨਹੀਂ, ਬਸ ਉਹ ਅੱਜ ਦੇਖੋ, ਅੱਜ ਤੁਸੀਂ ਇਹ ਸਵਾਲ ਸਾਡੀ ਨਜ਼ਰਾਂ 'ਚ ਲੈ ਕੇ ਆਏ ਹੋ ਅਤੇ ਇਹ 'ਤੇ ਹੋਣੀ ਹੋਣੀ ਆ।
ਪਹਿਲਾਂ ਵੀ ਕਿਹਾ।
सर
ਉੱਥੇ 7-8 ਬੰਦੇ ਖੜ੍ਹੇ ਆ, ਉਹਨਾਂ ਦਾ ਤਾਂ ਗੰਢ ਧੁੱਪ ਕੀਤੀ ਹੋਈ ਹੈ ਜੀ।
ਇਹ ਮੈਂ ਆਪਣੇ ਹੁਣ
HM sir ने कहा है कि वो एम्बुलेंस प्रोवाइड करेंगे।
ਸਾਡੇ ਕੋਲ ਭਾਵੇਂ ਇਸ ਗੱਲ ਦਾ ਪ੍ਰੂਫ ਕੋਈ ਨਹੀਂ ਹੈਗਾ, ਪਰ ਉਹ ਗੰਢ ਗੁੱਤ ਨਾਲ ਧੁੱਪ ਨਾਲ ਚੱਲਦਾ ਕੰਮ, ਉਹ ਮਨ ਮਰਜ਼ੀ ਦਾ ਕਿਰਾਇਆ ਲੈਂਦੇ ਆ ਜੀ ਆਪਣਾ।
सर
ਉਹ ਬੰਦੇ ਉਹਦੇ ਕੋਲ
ਐਸੇ
प्रॉब्लम सर हमारे पास एम्बुलेंस है नहीं है, पेशेंट बिल्कुल ही निगलेक्टेड हो जाते हैं सर।
ਉਹਨਾਂ
हमने सर SDM सर से भी
ਪਰ ਮੈਮ ਅੰਦਰ
ਇਹਦਾ
बात की थी, SD पर
ਖੜੀ ਕਰਨੀ ਹੈ ਜੀ।
ਤੁਸੀਂ ਇੱਕ ਮੈਂ ਤੁਹਾਨੂੰ ਇਹ ਗੱਲ ਚੀਜ਼ ਇਸੇ ਦੱਸਣਾ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਮੈਨੂੰ ਇਹ ਚੀਜ਼ ਦਾ ਪਤਾ ਲੱਗਿਆ।
मरीज के लिए क्या करेंगे ना।
ਵੀ ਇੱਥੇ ਜਿਹੜੀ ਐਂਬੂਲੈਂਸ ਹੈ ਉਹ ਪ੍ਰਾਈਵੇਟ ਖੜੀ ਰਹਿੰਦੀ ਹੈ।
सर, हमारे
ਜਦੋਂ ਸਾਡੇ ਕੋਲ ਅਵੇਲੇਬਿਲਟੀ ਹੈਗੀ ਹੈ ਤਾਂ ਸਾਨੂੰ ਉਸ ਪ੍ਰਾਈਵੇਟ ਦੀ ਲੋੜ ਨਹੀਂ ਹੈਗੀ, ਪਰ ਜੇ ਉਹਨਾਂ ਕੋਲੇ ਪਰਮਿਸ਼ਨ ਹੈਗੀ ਹੈ ਤੇ ਉਹ ਸਹੀ ਪੇਸ਼ੈਂਟ ਨਾਲ ਡੀਲ ਕਰਦੇ ਆ, ਫਿਰ ਉਹ ਚੀਜ਼ ਇੱਕ ਕਿਤੇ ਨਾ ਕਿਤੇ ਗੱਲ ਆ ਜਾਂਦੀ ਆ।
नहीं है, नहीं है
ਪਰ ਜਿੱਥੇ ਸਰਕਾਰ ਹਮੇਸ਼ਾ ਮਰੀਜ਼ਾਂ ਦਾ ਤੇ ਹਰ ਇੱਕ ਪਾਸੋਂ ਸਿਹਤ ਸਹੂਲਤ ਦੇ ਰਹੀ ਹੈ, ਜੇ ਇੱਦਾਂ ਦਾ ਕੁਛ ਇੱਦਾਂ ਦਾ ਹੋ ਰਿਹਾ ਆ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ।
ਸਰ, ਤੁਹਾਡੀ ਨੌਲੇਜ 'ਚ ਲਿਆ ਦਿੰਦੇ ਆ, ਇੱਕ ਜਿਹੜੀਆਂ ਨਿੱਜੀ ਸੰਸਥਾਵਾਂ ਨੇ ਪ੍ਰਾਈਵੇਟ ਐਂਬੂਲੈਂਸਾਂ ਵੀ ਦਿੱਤੀਆਂ ਹੋਈਆਂ, ਉਹਨਾਂ ਨੂੰ ਵੀ ਇਨਐਕਟਿਵ ਕਰਾਰ ਦੇ ਦਿੰਦੇ ਨੇ। ਜਿਹੜੇ ਇੱਥੇ ਪ੍ਰਾਈਵੇਟ ਖੜੇ ਨੇ ਨਾ, ਉਹਨਾਂ ਨੂੰ ਧਮਕਾ ਦਿੰਦੇ ਨੇ, ਉਹ ਨਹੀਂ ਆਉਂਦੇ, ਫਿਰ ਇਹ ਆਪਣੇ ਮਨਮਰਜ਼ੀ ਦੇ ਪੈਸੇ ਲੈ ਕੇ ਜਾਂਦੇ ਨੇ ਜਿਹੜੇ ਇੱਥੇ ਖੜੇ।
ਤੁਸੀਂ ਅੱਜ ਦੇਖੋ ਫਸਟ ਟਾਈਮ ਇਹ ਸਵਾਲ ਰੱਖਿਆ, ਇਹਦਾ ਹੱਲ ਹੋ ਜਾਣਾ ਹੈ।
ਠੀਕ ਹੈ।
ਚੇਅਰਮੈਨ ਸਾਹਿਬ, ਜਿੰਨੇ ਡਾਕਟਰਾਂ ਦੀ ਸ਼ਾਰਟੇਜ ਦੱਸੀ ਇੱਥੇ, ਇਹ ਇਨ ਫਿਊਚਰ ਹੋ ਜਾਊਗਾ ਯਾਰ
ਹਾਂ, ਇਹਦਾ ਅਸੀਂ ਆਪਾਂ ਟਰਾਈ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ, ਕਿਉਂਕਿ ਆਪਣਾ ਮੇਨ ਹੈ ਜਿਹੜਾ ਉਹ ਡਾਕਟਰਾਂ ਦੇ ਤੇ ਇੱਕ ਸਟਾਫ ਦਾ ਦੱਸਿਆ ਇਹਨਾਂ ਨੇ ਵੀ
ਇਹ ਸਬ ਡਿਵੀਜ਼ਨ।
स्टाफ नहीं सर।
ਜਿਹੜਾ ਗਰਾਊਂਡ ਲੈਵਲ ਤੇ ਸਟਾਫ ਕੰਮ ਕਰਦਾ ਵੀ ਉਹ 'ਚ ਥੋੜ੍ਹੀ ਕਮੀ ਹੈਗੀ ਆ ਜ਼ਿਆਦਾ, ਕਿਉਂਕਿ।